ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲਾਂ ਥਾਣੇ?
ਹੁਣ ਇੱਥੋਂ ਆਪਾਂ ਬੜੇ ਹੀ ਪੀਸਫੁਲ ਤਰੀਕੇ ਨਾਲ ਡਿਸਪਰਸ ਹੋ ਗਏ, ਤਾਂ ਬਹੁਤ ਬਹੁਤ ਧੰਨਵਾਦ ਲੋਕਾਂ ਦੇ।
ਸਰਕਾਰਾਂ ਜ਼ੁਲਮ ਕਰਦੀਆਂ ਆਈਆਂ ਨੇ ਤੇ ਕਰਦੀਆਂ ਰਹਿਣਗੀਆਂ ਅੱਗੇ ਵੀ। ਮੀਟਿੰਗ 'ਚ ਗਏ ਕਿਸਾਨਾਂ ਨੂੰ ਗ੍ਰਿਫਤਾਰ ਕਰਨੇ ਸਭ ਤੋਂ ਵੱਡਾ ਜ਼ੁਲਮ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ। ਫਿਰ ਉਹਨਾਂ ਦਾ ਮੋਰਚਾ ਪੱਟ ਕੇ ਧੱਕੇ ਨਾਲ ਮੋਰਚਾ ਉਜਾੜ ਦਿੱਤਾ। ਉਹਨਾਂ ਦੇ ਸਾਧਨ, ਟਰਾਲੀਆਂ, ਏਸੀ, ਗੱਦੇ, ਜਿਹੜੀ ਆਮ ਚੀਜ਼ ਹੈ, ਉਹਨਾਂ ਦੀਆਂ ਬੱਸਾਂ ਭਰ ਕੇ ਜਾਣੀ ਕਿ ਪੰਜਾਬ ਦੀ ਪੁਲਿਸ ਲਈ ਹੈ, ਜਿਹੜਾ ਪੰਜਾਬ ਦੇ ਉੱਤੇ ਬਹੁਤ ਵੱਡਾ ਕਲੰਕ ਹੈ।
ਸਰਕਾਰ ਕਹਿ ਰਹੀ ਆ ਕਿ ਵਪਾਰ ਦਾ ਵੱਡਾ ਨੁਕਸਾਨ ਹੋ ਰਿਹਾ ਸੀ ਸ਼ੰਭੂ ਖਨੌਰੀ ਬਾਰਡਰ ਤੇ।
ਕਿਸਾਨਾਂ ਨੂੰ ਕੁੱਟ ਕੇ ਵਪਾਰ ਨਹੀਂ ਚਲਾਇਆ ਜਾ ਸਕਦਾ। ਵਪਾਰ ਚਲਾਇਆ ਜਾ ਰਿਹਾ ਉਸ ਅਯੋਗ ਅਦਾਰਿਆਂ ਦੇ ਰਾਹ ਖੋਲ੍ਹੇ ਨੇ ਕਿਸਾਨਾਂ ਨੂੰ ਕੁੱਟ ਕੇ, ਇਸ ਲਹਿਰਾਂ ਨੂੰ ਦਬਾ ਕੇ। ਕਿਸੇ ਨੇ ਇਹ ਨਹੀਂ ਕਿਹਾ ਵੀ ਅਸੀਂ ਰਾਹ ਖੋਲ੍ਹਣ ਦੀ ਜੇ ਖੁਸ਼ੀ ਮਨਾਉਂਦੇ ਹਾਂ ਤਾਂ ਅਸੀਂ ਇਸ ਗੱਲ ਦੀ ਗਮੀ ਕਰਦੇ ਹਾਂ ਵੀ ਜਿਹੜੇ ਲੋਟ ਕਿਸਾਨਾਂ ਨੂੰ ਉਠਾਇਆ ਗਿਆ ਇਹਨਾਂ ਦੀਆਂ ਮੰਗਾਂ ਤੋਂ ਬਗੈਰ, ਰਾਹ ਵੀ ਆਪ ਬੰਦ ਕੀਤਾ ਹੋਇਆ ਸੀ, ਆਪ ਇਹ ਜ਼ੋਰ ਨਾਲ ਖੁਲ੍ਹਾ ਕੇ ਜਾਣੀ ਕਿ ਪੰਜਾਬ ਦੇ ਅੰਦਰ ਇਹ ਦਹਿਸ਼ਤ ਫੈਲਾਉਣ ਦੀ ਜਿਹੜੀ ਇਹਨੇ ਤਹੱਈਆ ਕੀਤਾ ਹੈ। ਜਿਹੜਾ ਕਹਿੰਦਾ ਸੀ ਡਲਾ ਤੋਂ ਡਲਾ ਹੋਤਾ ਹੈ, ਕਿਧਰ ਸੇ ਚਲਾ ਹੋਤਾ ਹੈ, ਉਹ ਲੋਕਾਂ ਨੇ ਸਾਂਭ ਕੇ ਰੱਖ ਲਏ। ਇਹ ਮੋਰਚੇ, ਇਹ ਲੋਕ ਕਦੇ ਗੋਲੀ ਨਾਲ, ਕਦੇ ਡਾਂਗ ਨਾਲ ਨਹੀਂ ਦਬੇ। ਅੰਗਰੇਜ਼ਾਂ ਨੇ ਜਲਿਆਂ ਵਾਲੇ ਬਾਗ 'ਚ ਮਾਰ ਕੇ ਦੇਖੇ ਨੇ ਲੋਕ ਇਕੱਠੇ ਕਰਕੇ, ਦੂਜੇ ਦਿਨ ਲੋਕਾਂ ਦਾ ਹਜੂਮ ਰੋਕਿਆ ਨਹੀਂ ਗਿਆ, ਅੰਗਰੇਜ਼ਾਂ ਨੂੰ ਭੱਜਣਾ ਪਿਆ। ਇੱਥੋਂ ਮੁਗਲ ਲੋਕਾਂ ਨੇ ਭਜਾਏ ਨੇ, ਨਾਮੋ ਨਿਸ਼ਾਨ ਮਿਟ ਜਾਂਦਾ ਹੁੰਦਾ ਇਹੋ ਜਿਹੇ ਰਾਜਿਆਂ ਦਾ। ਇਹ ਉਹੀ ਜਾਣੀ ਕਿ ਆਮ ਘਰ ਦਾ ਮੁੰਡਾ ਰਾਜਾ ਬਣ ਕੇ ਉਹ ਫੀਲਿੰਗਾਂ ਲੈਂਦਾ। ਜਿਹੜੇ ਕਹਿੰਦੇ ਨੇ ਵੀ ਸ਼ਿਕਾਰ ਸਾਡੇ ਹੱਥ ਲੱਗ ਗਿਆ, ਮਰਿਆ ਹੈ ਸ਼ਿਕਾਰ ਤੀ, ਉਹ ਸਾਡੇ ਮੂੰਹ ਨੂੰ ਲੱਗਿਆ ਸੀ, ਰੱਜ ਲਈਏ, ਰੱਜ ਕੇ ਖਾਈਏ, ਆਪਾਂ ਨੇ ਮੁੜ ਕੇ ਨਾ ਸ਼ਿਕਾਰ ਮਾਰਨਾ ਨਾ ਸ਼ਿਕਾਰ ਵੱਲ ਦੇਖਣਾ। ਪੰਜਾਬ ਬਹੁਤ ਵੱਡੀ ਖਾਈ 'ਚ ਹੈ, ਪੰਜਾਬ ਨਸ਼ਿਆਂ 'ਚ ਡੁੱਬ ਚੁੱਕਿਆ ਹੈ। ਲੋਕਾਂ ਦੇ ਘਰ ਢਾਹ ਕੇ ਜਿਹੜੇ ਸਿੱਧ ਕਰਨਾ ਚਾਹੁੰਦੇ ਨੇ, ਉਹ ਦੀਵੇ ਨੂੰ ਫੂਕ ਮਾਰ ਕੇ ਜੰਗਲ ਦੀ ਅੱਗ ਬੁਝਾਉਣ ਵਾਲਾ ਕੰਮ ਕਰ ਰਹੇ ਹੈ। ਲੋਕਾਂ 'ਚ ਭਰਮ ਫੈਲਾਉਣਾ ਵੀ ਨਸ਼ੇ ਦੇ ਬਰਖਲਾਫ ਮੁਹਿੰਮ ਚੱਲ ਰਹੀ ਹੈ, ਉਹ ਤੋਰ ਕੇ ਕਿਸਾਨਾਂ ਦੀ ਲਹਿਰ ਨੂੰ ਕੁਚਲਣ ਵਾਸਤੇ ਸਾਰੇ ਪ੍ਰਬੰਧ ਕਰ ਰਿਹਾ ਭਗਵੰਤ ਮਾਨ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਿਸਾਨਾਂ ਨੇ ਸੰਗਰੂਰ ਡੀਸੀ ਦਫ਼ਤਰ ਦੇ ਅੱਗੇ ਆਪਣਾ ਪ੍ਰਦਰਸ਼ਨ ਕੀਤਾ, ਵੱਡਾ ਇਕੱਠ ਹੋਇਆ। ਇਸ ਕੈਂਪ ਦੇ ਸੱਦੇ ਤੇ ਭਾਰਤੀ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ। ਸੋ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੋਂ ਮਨਜੀਤ ਸਿੰਘ ਘਰਾਚੋਂ ਮੌਜੂਦ ਨੇ। ਘਰਾਚੋਂ ਸਾਹਿਬ, ਸਰਕਾਰ ਸਖਤ ਆ ਕਿ ਸੜਕਾਂ ਨਹੀਂ ਰੋਕਣ ਦਿੰਦੇ, ਪ੍ਰੋਟੈਸਟ ਸ਼ਾਂਤਮਈ ਕਰੋ, ਮੰਗਾਂ ਕੇਂਦਰ ਨਾਲ ਨੇ, ਲੜਾਈ ਤੁਸੀਂ ਪੰਜਾਬ ਨਾਲ ਲੜਦੇ ਹੋ, ਕਿ ਪੰਜਾਬ ਸਰਕਾਰ ਦੀ ਕੀ ਗੱਲ ਹੈ ਇਹਦੇ ਵਿੱਚ?
ਸਰਕਾਰਾਂ ਮੁੱਢ ਤੋਂ ਸਖਤ ਰਹੀਆਂ ਜੀ, ਸਰਕਾਰਾਂ ਸਖਤ ਉਹਨਾਂ ਤੱਕ ਨੇ ਜਿੰਨ ਤੱਕ ਲੋਕ ਇਕੱਠੇ ਨਹੀਂ ਹੁੰਦੇ।
ਸਰਕਾਰਾਂ ਨੂੰ ਜਵਾਬ ਦੇਣ ਵਾਸਤੇ ਅੱਜ ਲੋਕ ਇੱਕ ਫਰੰਟ ਤੇ ਇਕੱਠੇ ਹੋਏ ਨੇ। ਆਉਣ ਵਾਲੇ ਦਿਨ 'ਚ ਇਹਦਾ ਜਵਾਬ ਦੇਵਾਂਗੇ। ਅੱਜ ਜਵਾਬ ਦੇਣ ਵਾਸਤੇ ਉਸ ਜ਼ਬਰ ਦਾ ਜਿਹੜਾ ਜ਼ਬਰ ਕੀਤਾ ਪਿਛਲੇ ਦਿਨੀ ਸਰਕਾਰ ਨੇ, ਉਹਦਾ ਜਵਾਬ ਦੇਣ ਵਾਸਤੇ ਅੱਜ ਇੱਕ ਮੰਚ ਤੇ ਲੋਕ ਇਕੱਠੇ ਹੋਏ ਨੇ। ਲੋਕਾਂ ਨੇ ਪੰਜਾਬ ਦੇ ਨੇ ਕਦੇ ਬਰਦਾਸ਼ਤ ਨਹੀਂ ਕੀਤਾ। ਮੁੱਢ ਤੋਂ ਲੈ ਕੇ ਸਰਕਾਰਾਂ ਜ਼ੁਲਮ ਕਰਦੀਆਂ ਆਈਆਂ ਨੇ ਤੇ ਕਰਦੀਆਂ ਰਹਿਣਗੀਆਂ ਅੱਗੇ ਵੀ, ਪਰ ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਪੰਜਾਬ ਦੇ ਲੋਕ ਅੱਜ ਜਵਾਬ ਦੇਣ ਵਾਸਤੇ ਬੈਠੇ ਨੇ। ਪਰ ਸ਼ਰਮ ਦੀ ਗੱਲ ਇਸ ਸਰਕਾਰ ਨੇ ਤੇ ਪੰਜਾਬ ਦੀ ਪੁਲਿਸ ਨੇ ਜਿਹੜੀ ਲਾਈ ਹੈ, ਲੋਕਾਂ ਦੇ ਮਤਲਬ ਮੀਟਿੰਗ 'ਚ ਗਏ ਕਿਸਾਨਾਂ ਨੂੰ ਗ੍ਰਿਫਤਾਰ ਕਰਨੇ ਸਭ ਤੋਂ ਵੱਡਾ ਜ਼ੁਲਮ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤਾ। ਇਹਨੇ ਪਹਿਲਾਂ ਫਿਰ ਉਹਨਾਂ ਦਾ ਮੋਰਚਾ ਪੱਟ ਕੇ ਧੱਕੇ ਨਾਲ ਮੋਰਚਾ ਉਜਾੜ ਦਿੱਤਾ। ਮੋਰਚਾ ਉਜਾੜ ਕੇ ਲਵੇ ਖੜ ਕੇ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਨੇ ਉਹਨਾਂ ਦੇ ਸਾਧਨ, ਟਰਾਲੀਆਂ, ਏਸੀ, ਗੱਦੇ, ਜਿਹੜੀ ਆਮ ਚੀਜ਼ ਹੈ, ਉਹਨਾਂ ਦੀਆਂ ਬੱਸਾਂ ਭਰ ਕੇ ਜਾਣੀ ਕਿ ਪੰਜਾਬ ਦੀ ਪੁਲਿਸ ਲਈ ਹੈ, ਜਿਹੜਾ ਪੰਜਾਬ ਦੇ ਉੱਤੇ ਬਹੁਤ ਵੱਡਾ ਕਲੰਕ ਹੈ, ਜਿਹੜੇ ਜਿਹਨੂੰ ਇਹ ਸਦੀਆਂ ਲਈ ਧੋ ਹੀ ਨਹੀਂ ਸਕਦੇ। ਇਹ ਪੰਜਾਬ ਸਰਕਾਰ ਦੀ ਸਰਕਾਰ ਤੇ ਭਗਵੰਤ ਮਾਨ ਦੇ ਉੱਤੇ ਹੈ ਸਵਾਲ ਨੇ, ਸਦਾ ਲਈ ਇਤਿਹਾਸ 'ਚ ਨਾਂ ਲਿਖਿਆ ਗਿਆ, ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਪੜ੍ਹਨਗੀਆਂ। ਇਤਿਹਾਸ ਬੜਾ ਬੇਰਹਿਮ ਹੁੰਦਾ, ਇਤਿਹਾਸ ਕਦੇ ਮਾਫ ਨਹੀਂ ਕਰਦਾ ਹੁੰਦਾ।
ਬਿਲਕੁਲ, ਪਰ ਸਰਕਾਰ ਕਹਿ ਰਹੀ ਆ ਕਿ ਵਪਾਰ ਦਾ ਵੱਡਾ ਨੁਕਸਾਨ ਹੋ ਰਿਹਾ ਸੀ ਸ਼ੰਭੂ ਖਨੌਰੀ ਬਾਰਡਰ ਤੇ, ਬਹੁਤ ਨੁਕਸਾਨ ਹੋ ਰਿਹਾ ਸੀ ਪੰਜਾਬ ਦਾ, ਕਿ ਇੱਕ ਪਾਸੇ ਤਾਂ ਮੀਟਿੰਗ ਦਾ ਦੌਰ ਚੱਲ ਰਿਹਾ, ਮੀਟਿੰਗਾਂ ਚੱਲ ਰਹੀਆਂ ਨੇ, ਕਿ ਫਿਰ ਪ੍ਰਦਰਸ਼ਨ ਦਾ ਕੀ ਕੰਮ ਜੀ?
ਕਿਸਾਨਾਂ ਨੂੰ ਕੁੱਟ ਕੇ ਵਪਾਰ ਨਹੀਂ ਚਲਾਇਆ ਜਾ ਸਕਦਾ। ਵਪਾਰ ਚਲਾਇਆ ਜਾ ਰਿਹਾ ਉਸ ਅਯੋਗ ਅਦਾਰਿਆਂ ਦੇ ਰਾਹ ਖੋਲ੍ਹੇ ਨੇ। ਕਿਸਾਨਾਂ ਨੂੰ ਕੁੱਟ ਕੇ ਇਸ ਲਹਿਰਾਂ ਨੂੰ ਦਬਾ ਕੇ ਵੀ ਜਿਹੜੀਆਂ ਲਹਿਰਾਂ ਉਸ ਅਯੋਗ ਅਦਾਰਿਆਂ ਦੇ ਬਰਖਲਾਫ ਲੜ ਰਹੀਆਂ, ਜਿਹੜੀਆਂ ਕੰਪਨੀਆਂ ਅੱਜ ਕਦਮ ਰੱਖ ਗਈਆਂ ਮਤਲਬ ਹਿੰਦੁਸਤਾਨ ਦੇ ਅੰਦਰ, ਜਿਹੜੀਆਂ ਕੰਪਨੀਆਂ ਕਹਿੰਦੀਆਂ ਨੇ ਵੀ ਜਿੰਨਾ ਟੈਕਸ ਹੈ ਅਮਰੀਕਾ ਦੇ ਦੇਸ਼ ਦੇ ਉੱਤੇ ਲੱਗਦਾ ਖਾਣ ਪੀਣ ਵਾਲੀਆਂ ਚੀਜ਼ਾਂ ਤੇ, ਉਹ ਰਹਿਤ ਕੀਤਾ ਜਾਵੇ। ਜੇ ਰਹਿਤ ਹੁੰਦਾ ਪੰਜਾਬ ਦੇ ਬਾਜ਼ਾਰ ਉੱਜੜਨਗੇ। ਉਹਨਾਂ ਨੂੰ ਉਜਾੜਨ ਵਾਸਤੇ ਪੰਜਾਬ ਦੀ ਸਰਕਾਰ ਤੇ ਸੈਂਟਰ ਦੀ ਸਰਕਾਰ ਤੱਤ-ਪੱਤ ਹੋਈ ਹੋਈ ਹੈ। ਉਹਨਾਂ ਨੂੰ ਇਸ ਦੇਸ਼ ਦੇ ਰਾਹ ਖੋਲ੍ਹਣ ਵਾਸਤੇ ਜਾਣੀ ਕਿ ਕਿਸਾਨਾਂ ਨੂੰ ਕੁੱਟਣ ਤੇ ਕਿਸਾਨਾਂ ਦੇ ਮੋਰਚੇ ਚੱਕ ਕੇ ਇਹ ਗੱਲ ਦਾ ਭਰਮ ਫੈਲਾਉਣਾ ਵੀ ਬਹੁਤ ਵੱਡਾ ਵਪਾਰ ਰੁਕਿਆ ਪਿਆ ਸੀ। ਬਹੁਤ ਵੱਡੇ ਵਪਾਰੀਆਂ ਦੀਆਂ ਡਿਬੇਟਾਂ ਆਈਆਂ ਨੇ, ਇੱਕ ਬੰਦੇ ਤੋਂ ਬਿਨਾਂ ਕਿਸੇ ਨੇ ਇਹ ਨਹੀਂ ਕਿਹਾ ਵੀ ਅਸੀਂ ਰਾਹ ਖੋਲ੍ਹਣ ਦੀ ਜੇ ਖੁਸ਼ੀ ਮਨਾਉਂਦੇ ਹਾਂ ਤਾਂ ਅਸੀਂ ਇਸ ਗੱਲ ਦੀ ਗਮੀ ਕਰਦੇ ਹਾਂ ਵੀ ਜਿਹੜੇ ਲੋਟ ਕਿਸਾਨਾਂ ਨੂੰ ਉਠਾਇਆ ਗਿਆ ਇਹਨਾਂ ਦੀਆਂ ਮੰਗਾਂ ਤੋਂ ਬਗੈਰ, ਜਾਣੀ ਕਿ ਰਾਹ ਕਿਸਾਨਾਂ ਦਾ ਨਹੀਂ ਰੋਕਿਆ ਹੋਇਆ ਸੀ, ਰਾਹ ਵੀ ਇਹਨਾਂ ਦਾ ਆਪ ਰੋਕਿਆ ਹੋਇਆ ਸੀ ਕਿਸਾਨਾਂ ਨੂੰ ਇਹ ਇਹਨਾਂ ਨੂੰ ਬਦਨਾਮ ਕਰਨ ਵਾਸਤੇ ਰਾਹ ਵੀ ਆਪ ਬੰਦ ਕੀਤਾ ਹੋਇਆ ਸੀ, ਆਪ ਇਹ ਜ਼ੋਰ ਨਾਲ ਖਿਲਾ ਕੇ ਜਾਣੀ ਕਿ ਪੰਜਾਬ ਦੇ ਅੰਦਰ ਇਹ ਦਹਿਸ਼ਤ ਫੈਲਾਉਣ ਦੀ ਜਿਹੜੀ ਇਹਨੇ ਤਹੱਈਆ ਕੀਤਾ, ਉਹਦਾ ਜਵਾਬ ਆਉਣ ਵਾਲੇ ਸਮੇਂ 'ਚ ਵੀ ਦੇਣਗੇ ਲੋਕ। ਅੱਜ ਵੀ ਦੇਣ ਵਾਸਤੇ ਇਕੱਠੇ ਹੋਏ ਨੇ। ਜਿਹੜਾ ਕਹਿੰਦਾ ਤੇ ਡਲਾ ਤੋਂ ਡਲਾ ਹੋਤਾ ਹੈ, ਕਿਧਰ ਸੇ ਚਲਾ ਹੋਤਾ ਹੈ, ਉਹ ਲੋਕਾਂ ਨੇ ਸਾਂਭ ਕੇ ਰੱਖ ਲਏ। ਆਉਣ ਵਾਲੇ ਦਿਨਾਂ 'ਚ ਜਦੋਂ ਪਿੰਡਾਂ 'ਚ ਵੜਨਗੇ, ਇਹੀ ਪਿੰਡਾਂ ਦੇ ਕਿਸਾਨ ਮਜ਼ਦੂਰ ਜਵਾਬ ਦੇਣਗੇ ਇਹਨੂੰ।
ਇਹ ਮੋਰਚੇ, ਇਹ ਧਰਨੇ, ਇਹ ਮੋਰਚੇ, ਇਹ ਲੋਕ ਕਦੇ ਗੋਲੀ ਨਾਲ, ਕਦੇ ਡਾਂਗ ਨਾਲ ਨਹੀਂ ਦਬੇ। ਅੰਗਰੇਜ਼ਾਂ ਨੇ ਜਲਿਆਂ ਵਾਲੇ ਬਾਗ 'ਚ ਮਾਰ ਕੇ ਦੇਖੇ ਨੇ ਲੋਕ ਇਕੱਠੇ ਕਰਕੇ, ਦੂਜੇ ਦਿਨ ਲੋਕਾਂ ਦਾ ਹਜੂਮ ਰੋਕਿਆ ਨਹੀਂ ਗਿਆ, ਅੰਗਰੇਜ਼ਾਂ ਨੂੰ ਭੱਜਣਾ ਪਿਆ। ਇੱਥੋਂ ਮੁਗਲ ਲੋਕਾਂ ਨੇ ਭਜਾਏ ਨੇ, ਨਾਮੋ ਨਿਸ਼ਾਨ ਮਿਟ ਜਾਂਦਾ ਹੁੰਦਾ ਇਹੋ ਜਿਹੇ ਰਾਜਿਆਂ ਦਾ। ਇਹ ਉਹੀ ਜਾਣੀ ਕਿ ਆਮ ਘਰ ਦਾ ਮੁੰਡਾ ਰਾਜਾ ਬਣ ਕੇ ਉਹ ਫੀਲਿੰਗਾਂ ਲੈਂਦਾ। ਇਹ ਫੀਲਿੰਗਾਂ ਆਹੀ ਵੈਸੇ ਇਹਦੇ ਕੋਲੇ ਦੋ ਸਾਲ ਰਹਿ ਗਏ, ਇਹ ਫੀਲਿੰਗ ਤੋਂ ਬਾਅਦ ਇਹਨਾਂ ਦਾ ਦੁੱਭਰ ਹੋ ਜਾਊਗਾ। ਅਸਲ ਤਾਂ ਇਹਨਾਂ ਨੇ ਵੜਨਾ ਨਹੀਂ ਪਿੰਡਾਂ 'ਚ। ਬਹੁਤੇ ਬੰਦੇ ਤਾਂ ਇਹਨਾਂ 'ਚ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਵੀ ਸ਼ਿਕਾਰ ਸਾਡੇ ਹੱਥ ਲੱਗ ਗਿਆ, ਮਰਿਆ ਹੋਇਆ ਸ਼ਿਕਾਰ ਤੀ, ਉਹ ਸਾਡੇ ਮੂੰਹ ਨੂੰ ਲੱਗਿਆ ਹੋਇਆ ਸੀ, ਰੱਜ ਲਈਏ, ਰੱਜ ਕੇ ਖਾਈਏ, ਆਪਾਂ ਨੇ ਮੁੜ ਕੇ ਨਾ ਸ਼ਿਕਾਰ ਮਾਰਨਾ ਨਾ ਸ਼ਿਕਾਰ ਵੱਲ ਦੇਖਣਾ। ਉਸ ਤੇ ਉਹ ਉਹ 'ਚ ਲੱਗੇ ਹੋਏ ਨੇ। ਇਹਨਾਂ ਨੂੰ ਪੰਜਾਬ ਦੀ ਕੋਈ ਚਿੰਤਾ ਨਹੀਂ। ਪੰਜਾਬ ਬਹੁਤ ਵੱਡੀ ਖਾਈ 'ਚ ਹੈ, ਪੰਜਾਬ ਨਸ਼ਿਆਂ 'ਚ ਡੁੱਬ ਚੁੱਕਿਆ ਹੈ। ਲੋਕਾਂ ਦੇ ਘਰ ਢਾਹ ਕੇ ਜਿਹੜੇ ਸਿੱਧ ਕਰਨਾ ਚਾਹੁੰਦੇ ਨੇ, ਉਹ ਦੀਵੇ ਨੂੰ ਫੂਕ ਮਾਰ ਕੇ ਜੰਗਲ ਦੀ ਅੱਗ ਬੁਝਾਉਣ ਵਾਲਾ ਕੰਮ ਕਰ ਰਹੇ ਹੈ। ਜਿਹੜੇ ਸੌਦਾਗਰਾਂ ਦੇ ਅਸੀਂ ਬਹੁਤ ਵੱਡੀ ਇਹਨਾਂ ਨੂੰ ਡਾਇਰੀ ਕਿਤਾਬ ਦਿੱਤੀ ਹੈ, ਜਦੋਂ ਪਿਛਲੇ ਦਿਨੀ ਚੰਡੀਗੜ੍ਹ ਸਾਡਾ ਮੋਰਚਾ ਸੀਗਾ, ਉਹਦੇ ਇੱਕ ਵੀ ਇੱਕ ਵੀ ਉਸ ਚੋਂ ਬੰਦੇ ਦਾ ਘਰ ਢਾਇਆ ਹੋਵੇ ਇਹਨਾਂ ਨੇ। ਜਿਹੜੇ ਮਗਰਮੱਛ ਨੇ ਉਹ ਛੱਡ ਲਏ, ਜਿਹੜੇ ਆਮ ਜਾਣੀ ਕਿ ਪੰਦਰਾਂ ਪੁੜੀਆਂ ਲਿਆ ਕੇ ਪੰਜ ਵੇਚਣ ਵਾਲੇ ਨੇ, ਉਹਨਾਂ ਦੇ ਘਰ ਢਾਹ ਕੇ ਕੋਰਟ ਤੋਂ ਹੁਣ ਇਹਨਾਂ ਦੇ ਆਰਡਰ ਆ ਜਾਣਗੇ ਥੋੜ੍ਹੇ ਦਿਨਾਂ 'ਚ ਵੀ ਇਹ ਘਰ ਢਾਉਣੇ ਬੰਦ ਕਰੋ, ਇਹ ਗੈਰ ਕਾਨੂੰਨੀ ਹੈ। ਲੋਕਾਂ 'ਚ ਇਹ ਭਰਮ ਫੈਲਾਉਣਾ ਵੀ ਨਸ਼ੇ ਦੇ ਬਰਖਲਾਫ ਮੁਹਿੰਮ ਚੱਲ ਰਹੀ ਹੈ, ਉਹ ਤੋਰ ਕੇ ਕਿਸਾਨਾਂ ਦੀ ਲਹਿਰ ਨੂੰ ਕੁਚਲਣ ਵਾਸਤੇ ਸਾਰੇ ਪ੍ਰਬੰਧ ਕਰ ਰਿਹਾ ਭਗਵੰਤ ਮਾਨ ਸੈਂਟਰ ਸਰਕਾਰ ਤੇ ਏਜੰਸੀਆਂ ਨਾਲ ਰਲ ਕੇ।
ਬਿਲਕੁਲ, ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਭੁੱਖ ਹੜਤਾਲ ਖਤਮ ਕਰਤੀ ਜੀ, ਸ਼ੁਰੂਆਤ ਕਰੀ, ਮਰਨ ਵਰਤ ਤੇ ਬੈਠੇ, ਪਰ ਕੁਝ ਨਹੀਂ ਬਣਿਆ। ਉਸ ਤੋਂ ਬਾਅਦ ਭੁੱਖ ਹੜਤਾਲ ਖਤਮ ਕਰਨੀ ਪਈ, ਹਾਲਾਤ ਐਵੇਂ ਦੇ ਬਣ ਗਏ। ਹੁਣ ਕਿਵੇਂ ਦਾ ਰਹੂਗਾ ਕਿਸਾਨਾਂ ਦਾ ਆਉਣ ਵਾਲਾ ਸਮਾਂ?
ਦੇਖੋ, ਬਹੁਤ ਵੱਡੇ ਲੀਡਰ ਨੇ ਸਾਡੇ ਕਿਸਾਨ ਆਗੂ ਨੇ, ਪਰ ਜਿੱਥੇ ਤੱਕ ਸਰਕਾਰਾਂ ਨਾਲ ਲੜਨ ਦਾ ਮਸਲਾ ਹੈ, ਭੁੱਖੇ ਰਹਿ ਕੇ ਨਹੀਂ ਸਾਨੂੰ ਮਾਰਨਾ ਚਾਹੁੰਦੇ ਹੈ। ਅਸੀਂ ਐਦਾਂ ਨਹੀਂ ਮਰਨਾ, ਅਸੀਂ ਮਰਾਂਗੇ ਲੜ ਕੇ। ਸਾਡੇ ਛਾਤੀਆਂ 'ਚ ਗੋਲੀਆਂ ਲੱਗਣ, ਉਹਦੀਆਂ ਗੱਲਾਂ ਕੁਝ ਹੋਰ ਜਾਣਗੀਆਂ। ਅਸੀਂ ਟਕਰਾ ਕੇ ਮਰਾਂਗੇ, ਅਸੀਂ ਕਦੇ ਨਹੀਂ ਐ ਮਰੇ, ਨਾ ਸਾਡਾ ਇਤਿਹਾਸ ਦੱਸਦਾ। ਬਹੁਤ ਵੱਡੀ ਲੜਾਈ ਲੜੇ ਆ, ਬਹੁਤ ਵੱਡੀ ਕੰਧ ਖੜੀ ਕੀਤੀ ਹੈ। ਅਸੀਂ ਚਾਹੁੰਦੇ ਹਾਂ ਸਾਡੇ ਸਤਿਕਾਰਯੋਗ ਬਜ਼ੁਰਗ ਲੀਡਰ ਨੇ ਜਿਹੜਿਆਂ ਨੇ ਬਹੁਤ ਵੱਡੀ ਜਾਣੀ ਕਿ ਇੱਥੇ ਸਿਸਟਮ ਖੜਾ ਕੀਤਾ। ਆਓ ਤਕੜੇ ਹੋ ਕੇ ਇਹਨਾਂ ਦੇ ਨੱਥ ਪਾਉਣ ਦੀ ਕੋਸ਼ਿਸ਼ ਕਰੀਏ। ਜਿਵੇਂ ਛੇਵੇਂ ਪਾਤਸ਼ਾਹ ਨੇ ਚੰਦੂ ਦੀਵਾਨ ਦੇ ਪਾਈ ਸੀ, ਉਵੇਂ ਨੱਥ ਪਾ ਕੇ ਗਲੀ ਗਲੀ ਘੜੀਸ ਕੇ ਇਹਨਾਂ ਦਾ ਅੰਤ ਕਰਨਾ ਪਊਗਾ। ਉਹ ਉਸ ਗੱਲ ਤੇ ਆਉਣਾ ਪੈਣਾ, ਉਹ ਲੜਾਈ ਲੜਨੀ ਪੈਣੀ ਹੈ। ਉਹਦੇ ਉੱਤੇ ਪੰਜਾਬ ਉਤਰਿਆ ਹੋਇਆ, ਅੱਜ ਪੰਜਾਬ ਉਸ ਗੱਲ ਦਾ ਜਵਾਬ ਦੇਣ ਵਾਸਤੇ ਪਹੁੰਚਿਆ।
ਬਿਲਕੁਲ, ਜਾਣੀ ਕਿ ਤੁਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਸਹੀ ਮੰਨਦੇ ਹੋ ਕਿ ਭੁੱਖ ਹੜਤਾਲ ਖਤਮ ਕਰਤੀ, ਠੀਕ ਹੈ, ਡਟ ਕੇ ਐਵੇਂ ਜਿਵੇਂ ਲੜਿਆ ਜਾਊ, ਪੂਰਾ ਤਕੜੇ ਹੋ ਗਏ।
ਬਿਲਕੁਲ ਬਿਲਕੁਲ ਤਕੜੇ ਹੋ ਕੇ ਲੜਿਆ ਜਾਊਗਾ। ਜੇ ਸਰਕਾਰ ਨਾਲ ਲੜਨਾ ਹੈ ਤਾਂ ਸਰਕਾਰ ਦੇ ਬਰਾਬਰ ਦੇ ਹੋਣਾ ਪੈਣਾ। ਅੱਜ ਅਸੀਂ ਬਰਾਬਰ ਦੇ ਹੋਣ ਵਾਸਤੇ ਸਾਰੀਆਂ ਜਥੇਬੰਦੀਆਂ ਇੱਕ ਫਰੰਟ ਤੇ ਇਕੱਠੀਆਂ ਹੋਈਆਂ ਨੇ। ਆਉਣ ਵਾਲੇ ਸਮੇਂ 'ਚ ਇਹਦਾ ਰਿਜ਼ਲਟ, ਇਹਦਾ ਜਵਾਬ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ।
ਬਿਲਕੁਲ ਜੀ, ਸੋ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਕਿਰਤੀ ਕਿਸਾਨ ਯੂਨੀਅਨ ਤੋਂ ਨੌਜਵਾਨ ਆਗੂ ਨੇ ਸਾਡੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਆਪਣਾ?
ਭੁਪਿੰਦਰ ਸਿੰਘ ਲੌਂਗੋਵਾਲ ਜੀ, ਸੂਬਾ ਆਗੂ ਕਿਰਤੀ ਕਿਸਾਨ ਯੂਨੀਅਨ।
ਠੀਕ ਹੈ ਭੁਪਿੰਦਰ ਜੀ, ਕਿਵੇਂ ਦੇਖਦੇ ਹੋ ਸਾਰਾ ਸਿਸਟਮ ਜਿਵੇਂ ਦਾ ਚੱਲ ਰਿਹਾ? ਪਿਛਲੇ ਪੰਦਰਾਂ ਦਿਨਾਂ ਤੇ ਨਿਗਾਹ ਮਾਰੀਏ, ਕਿਸਾਨਾਂ ਨਾਲ ਧਰਨੇ ਉਠਵਾਏ ਗਏ ਨੇ, ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਮਰਨ ਵਰਤ ਪਹਿਲਾਂ ਸ਼ੁਰੂ ਕੀਤਾ ਸੀ, ਉਹ ਖਤਮ ਹੋ ਚੁੱਕਿਆ, ਕਿੱਧਰ ਨੂੰ ਜਾ ਰਹੀ ਹੈ ਗੱਲਬਾਤ? ਕਿਸਾਨਾਂ ਦੀਆਂ ਮੰਗਾਂ ਨੂੰ ਕਿਵੇਂ ਮੰਨਦੇ ਹੋ ਹੁਣ ਤੁਸੀਂ?
ਦੇਖੋ, ਇੱਕ ਗੱਲ ਸਾਫ਼ ਹੈ ਕਿ ਪੰਜਾਬ ਦੀ ਕਿਸਾਨੀ ਇਸ ਸਮੇਂ ਗਹਿਰੇ ਸੰਕਟ ਦੇ ਵਿੱਚ ਹੈ, ਕਰਜ਼ੇ 'ਚ ਡੁੱਬ ਚੁੱਕੀ ਹੈ ਔਰ ਪੰਜਾਬ ਦਾ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਹੈ। ਔਰ ਅਸੀਂ ਪੰਜਾਬ ਦੇ ਕਿਸਾਨ ਮੰਗ ਕਰ ਰਹੇ ਹਾਂ ਕਿ ਕਣਕ ਝੋਨੇ ਤੋਂ ਸਾਡਾ ਖਹਿੜਾ ਛੁਡਵਾ ਕੇ ਪੰਜਾਬ ਦੇ ਵਾਤਾਵਰਨ ਦੇ ਮੁਤਾਬਕ, ਪੰਜਾਬ ਦੇ ਸਾਢੇ ਤਿੰਨ ਕਰੋੜ ਲੋਕਾਂ ਦੀਆਂ ਲੋੜਾਂ ਦੇ ਹਿਸਾਬ ਨਾਲ ਜੋ ਖੇਤੀ ਮਾਡਲ ਪੰਜਾਬ 'ਚ ਬਣਦਾ, ਉਹ ਖੇਤੀ ਮਾਡਲ ਪੰਜਾਬ 'ਚ ਲਾਗੂ ਕੀਤਾ ਜਾਵੇ। ਉਹ ਫਸਲਾਂ ਜਿਹੜੀਆਂ ਅਸੀਂ ਬੀਜਾਂਗੇ, ਉਹਨਾਂ ਫਸਲਾਂ ਦਾ ਪੰਜਾਬ ਸਰਕਾਰ ਐਮ ਐਸ ਪੀ ਤੈਅ ਕਰਕੇ ਖਰੀਦਣ ਦੀ ਗਰੰਟੀ ਕਰੇ। ਇਹ ਪੰਜਾਬ ਦੀ ਕਿਸਾਨ ਲਹਿਰ ਦੀ ਮੰਗ ਹੈ ਵੀ ਸਾਨੂੰ ਇਹ ਜਿਹੜਾ ਰਸਾਇਣਿਕ ਖੇਤੀ ਮਾਡਲ ਹੈ, ਇਹਦੇ ਚੋਂ ਕੱਢਿਆ ਜਾਵੇ। ਇਸ ਲਈ ਲਗਾਤਾਰ ਸੰਘਰਸ਼ ਦੇ ਰਾਹ ਦੇ ਵਿੱਚ ਆ। ਲੇਕਿਨ ਭਗਵੰਤ ਮਾਨ ਸਰਕਾਰ ਕੀ ਹੈ, ਉਹ ਕਾਰਪੋਰੇਟ ਦੇ ਪੱਖ ਦੇ ਵਿੱਚ ਭੁਗਤਦਿਆਂ ਕੇਂਦਰ ਸਰਕਾਰ ਦੇ ਨਾਲ ਮਿਲ ਚੁੱਕੀ ਹੈ ਤੇ ਪੰਜਾਬ ਦੀ ਖੇਤੀ ਨੂੰ, ਪੰਜਾਬ ਦੀ ਖੇਤੀ ਮੰਡੀ ਨੂੰ, ਜਿਣਸਾਂ ਨੂੰ ਪੰਜਾਬ ਦੀਆਂ ਨੂੰ ਉਹ ਕਾਰਪੋਰੇਟ ਦੇ ਹਵਾਲੇ ਕਰਨ ਲਈ ਤਰਲੋ ਮੱਛੀ ਹੈ। ਇਸੇ ਕਰਕੇ ਜਿਹੜਾ ਪਿਛਲੇ ਪੰਦਰਾਂ ਦਿਨਾਂ 'ਚ ਦੇਖਿਓ ਦੇਖ ਰਹੇ ਹੋ ਕਿ ਪੰਜਾਬ ਦੇ ਕਿਸਾਨ ਸੰਘਰਸ਼ ਤੇ ਜ਼ਬਰ ਹੋਇਆ, ਚਾਹੇ ਚੰਡੀਗੜ੍ਹ ਜਾਂਦੇ ਸੰਯੁਕਤ ਮੋਰਚੇ ਨੂੰ ਰੋਕਿਆ, ਚਾਹੇ ਦੋਵਾਂ ਬਾਰਡਰਾਂ ਤੇ ਜੋ ਸੰਘਰਸ਼ ਚੱਲ ਰਿਹਾ ਸੀ ਤੇਰਾਂ ਮਹੀਨਿਆਂ ਤੋਂ, ਉਸ ਤੇ ਜ਼ਬਰ ਕਰਕੇ ਉਸ ਨੂੰ ਗ੍ਰਿਫਤਾਰੀਆਂ ਕੀਤੀਆਂ ਗਈਆਂ, ਉੱਥੇ ਲੱਗੇ ਤੰਬੂ ਉਖਾੜੇ ਗਏ, ਟਰਾਲੀਆਂ ਚੋਰੀ ਕੀਤੀਆਂ, ਜੋ ਪੰਜਾਬ ਸਰਕਾਰ ਕਰ ਸਕਦੀ ਸੀ ਇਹਨਾਂ ਨੇ ਉਹ ਜ਼ਬਰ ਕੀਤਾ। ਪਰ ਇਹ ਸਾਰਾ ਕੁਝ ਕਰਕੇ ਵੀ ਪੰਜਾਬ ਦੀ ਕਿਸਾਨ ਲਹਿਰ ਨੂੰ ਦਬਾਇਆ ਨਹੀਂ ਜਾ ਸਕਦਾ, ਕਿਉਂਕਿ ਕਾਰਨ ਸਾਫ਼ ਹੈ ਕਿ ਜਦੋਂ ਸੰਕਟ ਹੈ, ਜਿੰਨਾ ਚਿਰ ਉਹ ਜੜ ਹੈ ਜਿਹੜੀ ਸੰਕਟ ਦੀ ਜੜ ਨੂੰ ਠੀਕ ਨਹੀਂ ਕੀਤਾ ਜਾਂਦਾ, ਇੱਥੋਂ ਦੇ ਪੰਜਾਬ ਦੇ ਪਾਣੀ ਨੂੰ ਬਚਾਉਣ ਲਈ, ਪੰਜਾਬ ਦੇ ਅੰਨ ਸੰਕਟ ਨੂੰ ਹੱਲ ਕਰਨ ਲਈ, ਇੱਥੋਂ ਦੀ ਬੇਰੁਜ਼ਗਾਰੀ ਨੂੰ ਹੱਲ ਕਰਨ ਲਈ ਕੋਈ ਖੇਤੀ ਮਾਡਲ ਨਹੀਂ ਲਾਗੂ ਹੁੰਦਾ, ਉਹੀ ਜਿਹੀ ਨੀਤੀ ਨਹੀਂ ਬਣਦੀ, ਤਾਂ ਓਨਾ ਸਮਾਂ ਜ਼ਬਰ ਨਾਲ ਥੋੜ੍ਹੀ ਨਾ ਕਿਸੇ ਚੀਜ਼ ਨੂੰ ਦਬਾਇਆ ਜਾ ਸਕਦਾ। ਇਸ ਕਰਕੇ ਇਸ ਸੰਦਰਭ ਦੇ ਵਿੱਚ ਸਾਨੂੰ ਦੇਖਣਾ ਚਾਹੀਦਾ। ਤਾਂ ਜਿਹੜਾ ਅੱਜ ਜ਼ਬਰ ਕੀਤਾ ਸੀਗਾ, ਉਹ ਜ਼ਬਰ ਦੇ ਖਿਲਾਫ ਪੂਰੇ ਪੰਜਾਬ 'ਚ ਨਹੀਂ ਬਲਕਿ ਪੂਰੇ ਦੇਸ਼ ਪੱਧਰ ਤੇ ਕਿਸਾਨ ਉਸ ਜ਼ਬਰ ਦੇ ਖਿਲਾਫ ਅੱਜ ਸੜਕਾਂ ਤੇ ਆਏ ਹੋਏ ਨੇ ਤੇ ਇਹ ਸੰਘਰਸ਼ ਅੱਗੇ ਵਧੂਗਾ, ਘਟਣਾ ਨਹੀਂ ਹੈ ਜਿੰਨਾ ਸਮਾਂ ਮਸਲੇ ਹੱਲ ਨਹੀਂ ਹੁੰਦੇ।
ਬਿਲਕੁਲ, ਪਰ ਸਰਕਾਰ ਕਹਿ ਰਹੀ ਹੈ ਵੀ ਟੇਬਲ ਟਾਕ, ਟੇਬਲ ਟਾਕ ਤੇ ਗੱਲ ਕਰੋ, ਧਰਨੇ ਪ੍ਰਦਰਸ਼ਨ ਦਾ ਕੀ ਮਤਲਬ, ਰੋਡ ਰੋਕਣ ਦਾ ਕੀ ਮਤਲਬ? ਟੇਬਲ ਟਾਕ ਹੋ ਰਹੀ ਹੈ, ਮੀਟਿੰਗਾਂ ਹੋ ਰਹੀਆਂ ਨੇ, ਕਿ ਹੱਲ ਨਿਕਲ ਸਕਦਾ ਫਿਰ ਕੋਈ ਨਾ ਕੋਈ?
ਦੇਖੋ ਜੀ, ਟੇਬਲ ਟਾਕ ਤੋਂ ਸੰਯੁਕਤ ਕਿਸਾਨ ਮੋਰਚਾ ਕਦੇ ਨਹੀਂ ਭੱਜਿਆ। ਜਦੋਂ ਦਿੱਲੀ ਦੀਆਂ ਬਾਰਡਰਾਂ ਤੇ ਅੰਦੋਲਨ ਚੱਲਦਾ ਸੀ, ਉਦੋਂ ਵੀ ਟੇਬਲ ਟਾਕ ਚੱਲ ਰਹੀ ਸੀ, ਹੁਣ ਵੀ ਟੇਬਲ ਟਾਕ ਚੱਲ ਰਹੀ ਹੈ, ਪਰ ਟੇਬਲ ਟਾਕ ਚੱਲ ਕਿਸ ਲੈਵਲ ਤੇ ਰਹੀ ਹੈ? ਕੇਂਦਰ ਸਰਕਾਰ ਮੀਟਿੰਗਾਂ ਕਰ ਰਿਹਾ ਹੈ ਗੈਰ ਸਿਆਸੀ ਜਿਹੜਾ ਮੋਰਚਾ ਉਹਦੇ ਨਾਲ, ਤੇ ਉਹ ਮੀਟਿੰਗਾਂ 'ਚ ਕੁਝ ਨਿਕਲ ਨਹੀਂ ਰਿਹਾ, ਤੇ ਭਗਵੰਤ ਮਾਨ ਸਰਕਾਰ ਇਹ ਮੀਟਿੰਗਾਂ ਕਰ ਰਹੀ ਹੈ ਤੇ ਮੀਟਿੰਗ ਛੱਡ ਕੇ ਵਿਚਾਲੇ ਭੱਜ ਗਿਆ। ਤੇ ਟੇਬਲ ਟਾਕ ਤੋਂ ਅਸੀਂ ਥੋੜ੍ਹੀ ਭੱਜੇ ਹਾਂ, ਸਰਕਾਰ ਭੱਜੀ ਹੈ। ਉਹਨਾਂ ਜਿਹੜੇ ਮਾਮਲਿਆਂ ਦੀ ਮੈਂ ਗੱਲ ਕਰਕੇ ਹਟਿਆ, ਉਹਨਾਂ ਦਾ ਹੱਲ ਕਰੇ। ਪਾਣੀ ਦਾ ਹੱਲ ਕੀ ਹੈ, ਖੇਤੀ ਸੰਕਟ ਦਾ ਹੱਲ ਕੀ ਹੈ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦਾ ਹੱਲ ਕੀ ਹੈ? ਪੰਜਾਬ ਦੇ ਨੌਜਵਾਨ ਬੇਰੁਜ਼ਗਾਰ ਨੇ, ਸੱਠ ਫੀਸਦੀ ਅਸੀਂ ਖੇਤੀ ਤੇ ਨਿਰਭਰ ਹਾਂ, ਸਾਡੀ ਖੇਤੀ ਜਾ ਰਹੀ ਹੈ ਸਾਡੇ ਹੱਥੋਂ, ਇਹਦਾ ਹੱਲ ਕੀ ਹੈ? ਇਹ ਟੇਬਲ ਟਾਕ ਦੇ ਮਸਲੇ ਹੱਲ ਹੋਣੇ ਆ, ਲੇਕਿਨ ਟੇਬਲ ਤੋਂ ਸਰਕਾਰ ਭੱਜ ਚੁੱਕੀ ਹੈ ਤੇ ਇਸੇ ਕਰਕੇ ਸਾਨੂੰ ਇਹ ਧਰਨੇ ਮੁਜ਼ਾਹਰੇ ਕਰਨੇ ਪੈਂਦੇ ਆ ਤੇ ਇਹ ਵੀ ਸਾਡਾ ਡੈਮੋਕ੍ਰੈਟਿਕ ਰਾਈਟ ਹੈ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਸੜਕਾਂ ਰੋਕੀਏ, ਰੇਲਾਂ ਰੋਕੀਏ। ਕਿਸਾਨ ਤਾਂ ਮੰਨ ਲਓ ਜਾ ਰਹੇ ਸੀ ਦਿੱਲੀ ਕਿ ਅਸੀਂ ਦਿੱਲੀ ਸਰਕਾਰ ਕੋਲੇ ਆਪਦਾ ਰੋਣਾ ਰੋਣਾ ਕਿ ਸਾਨੂੰ ਐਮ ਐਸ ਪੀ ਦਿੱਤੀ ਜਾਵੇ, ਤੇ ਸੜਕਾਂ ਕਿਹਨੇ ਰੋਕੀਆਂ, ਬੈਰੀਕੇਡ ਕਿਹਨੇ ਕੀਤੇ? ਉਹ ਬੈਰੀਕੇਡ ਤੇ ਸੜਕਾਂ ਰੋਕਣ ਦਾ ਕੰਮ ਹੈ ਹਰਿਆਣੇ ਦੀ ਸਰਕਾਰ ਨੇ ਕੀਤਾ, ਤੇ ਉਹ ਹਰਿਆਣੇ ਦੀ ਸਰਕਾਰ ਦੇ ਲਾਏ ਕੰਕਰੀਟ ਦੇ ਬੈਰੀਕੇਡਾਂ ਤੇ ਭਗਵੰਤ ਮਾਨ ਦਾ ਪੀਲਾ ਪੰਜਾ ਨਹੀਂ ਚੱਲਿਆ। ਉਹਨਾਂ ਦੇ ਡਰੋਨ ਪੰਜਾਬ ਦੇ ਹੱਦ ਦੇ ਵਿੱਚ ਆ ਕੇ ਉਹ ਗੈਸ ਦੇ ਗੋਲੇ ਸੁੱਟਦੇ ਰਹੇ, ਉਹਦੇ ਤੇ ਪੀਲਾ ਪੰਜਾ ਜਾਂ ਪੁਲਿਸ ਦਾ ਐਕਸ਼ਨ ਨਹੀਂ ਹੋਇਆ। ਲੇਕਿਨ ਕਿਸਾਨ ਜਿਹੜੇ ਸ਼ਾਂਤਮਈ ਬੈਠੇ ਸੀ ਉਹਨਾਂ ਤੇ ਪੀਲਾ ਪੰਜਾ ਚੱਲਿਆ, ਉਹਨਾਂ ਤੇ ਪੁਲਿਸ ਦਾ ਡੰਡਾ ਚੱਲਿਆ, ਉਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ। ਤੇ ਉਦੋਂ ਡੈਮੋਕ੍ਰੇਸੀ ਕਿੱਧਰ ਗਈ? ਮੰਨ ਲਓ ਇਹ ਸਰਕਾਰ ਦੀ ਲਿਫਾਫੇਬਾਜ਼ੀ ਹੈ, ਝੂਠ ਬਿਆਨੀ ਹੈ। ਇਹ ਤਾਂ ਸਾਫ਼ ਹੀ ਹੋ ਚੁੱਕਿਆ, ਵਿਧਾਨ ਸਭਾ 'ਚ ਪ੍ਰਗਟ ਸਿੰਘ ਬੋਲਿਆ ਵਿਧਾਇਕ ਕਿ ਪਿਛਲੇ ਦੋ ਹਜ਼ਾਰ ਬਾਈ ਤੋਂ ਲਗਾਤਾਰ ਤਿੰਨ ਇਹੋ ਜਿਹੇ ਮੰਨ ਲਓ ਮੀਡੀਆ ਆਊਟਲੈਟ ਨੇ, ਇਹੋ ਜਿਹੇ ਮੰਨ ਲਓ ਗਰੁੱਪ ਬਣੇ ਹੋਏ ਆ ਸੋਸ਼ਲ ਮੀਡੀਆ ਤੇ, ਜਿਨ੍ਹਾਂ ਨੂੰ ਹੈਂਡਲ ਕਰ ਰਹੇ ਨੇ ਜਿਹੜੇ ਕਿ ਮੀਡੀਆ ਇੰਚਾਰਜ ਰਹੇ ਨੇ ਦਿੱਲੀ ਸਰਕਾਰ ਦੇ, ਉਹ ਹੁਣ ਪੰਜਾਬ ਦੀ ਸਰਕਾਰ ਦੇ ਵਿੱਚ ਮੀਡੀਆ ਇੰਚਾਰਜ ਬਣੇ ਹੋਏ ਨੇ, ਉਹ ਉਹਨਾਂ ਨੂੰ ਮੰਨ ਲਓ ਡੀਲ ਕਰ ਰਹੇ ਨੇ, ਉਹਨਾਂ ਨੂੰ ਚਲਾ ਰਹੇ ਨੇ। ਉਹ ਮੀਡੀਆ ਹੈਂਡਲਾਂ ਤੇ ਕੀ ਚੱਲ ਰਿਹਾ? ਉਹ ਲਗਾਤਾਰ ਕਿਸਾਨ ਸੰਘਰਸ਼ ਦੇ ਖਿਲਾਫ ਪੋਸਟਾਂ ਪੈ ਰਹੀਆਂ ਨੇ, ਕਿਸਾਨ ਆਗੂ ਨੂੰ ਬਦਨਾਮ ਕਰਨ ਦੀ ਉਹਨਾਂ ਹੈਂਡਲਾਂ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਤਲਬ ਕਿ ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਦੇ ਖਿਲਾਫ, ਆਗੂਆਂ ਦੇ ਖਿਲਾਫ ਮੰਨ ਲਓ ਦਿੱਲੀ ਵਾਲਿਆਂ ਰਾਹੀਂ ਝੂਠਾ ਪ੍ਰੋਪੇਗੈਂਡਾ ਸੋਸ਼ਲ ਮੀਡੀਆ ਤੇ ਕਰ ਰਹੀ ਹੈ। ਕਾਹਦੇ ਲਈ? ਕਿਸਾਨ ਸੰਘਰਸ਼ ਨੂੰ ਬਦਨਾਮ ਕਰਨ ਲਈ। ਕਿਉਂ ਕਰਨਾ ਚਾਹੁੰਦੀ ਹੈ? ਇਹ ਸੰਘਰਸ਼ ਨੂੰ ਖਤਮ ਕਰਨਾ ਚਾਹੁੰਦੀ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਦਿੱਲੀ ਵਾਲਿਆਂ ਨਾਲ ਰਲਿਆ ਹੋਇਆ ਹੈ। ਕੇਂਦਰ ਸਰਕਾਰ ਦੀ ਇਹਨੂੰ ਲੋੜ ਹੈ, ਅਮਿਤ ਸ਼ਾਹ ਦੀ ਇਹਨੂੰ ਲੋੜ ਹੈ। ਆਹ ਬਜਟ ਦੇ ਵਿੱਚ ਆਪਾਂ ਦੇਖਿਆ ਕਿ ਕਿਵੇਂ ਇਹਨਾਂ ਨੇ ਬਜਟ 'ਚ ਸਰੇਆਮ ਕਿਹਾ ਕਿ ਪੰਜਾਹ ਹਜ਼ਾਰ ਕਰੋੜ ਦਾ ਹੋਰ ਕਰਜ਼ਾ ਚੱਕਾਂਗੇ। ਤਾਂ ਕਰਜ਼ਾ ਲੈਣ ਕਿਹਦੇ ਕੋਲੇ ਜਾਣਗੇ? ਕਰਜ਼ਾ ਲੈਣ ਜਾਣਗੇ ਦਿੱਲੀ ਭਾਜਪਾ ਕੋਲ। ਤੇ ਕੇਂਦਰ ਸਰਕਾਰ ਨੇ ਇਹਨੂੰ ਕਿਹਾ ਵੀ ਕਰਜ਼ਾ ਤੈਨੂੰ ਤਾਂ ਦੇਵਾਂਗੇ, ਪਹਿਲਾਂ ਤੂੰ ਆਹ ਜਿਹੜਾ ਸਾਡਾ ਰਾਹ ਦਾ ਰੋੜਾ ਬਣੇ ਨੇ ਕਿਸਾਨ, ਇੱਥੇ ਕਾਰਪੋਰੇਟ ਨੂੰ ਕਾਬਜ਼ ਨਹੀਂ ਹੋਣ ਦੇ ਰਹੇ ਖੇਤੀ ਤੇ, ਇਹਨਾਂ ਨੂੰ ਪਾਸੇ ਕਰ। ਤੇ ਸੱਤ ਵਚਨ ਕਹਿ ਕੇ ਆਇਆ, ਇਸੇ ਕਰਕੇ ਡੰਡਾ ਚਲਾ ਰਿਹਾ ਸਾਡੇ ਤੇ। ਇਹਦੀ ਕਿਸਾਨ ਸਰਕਾਰ ਕਿਹਨੇ ਬਣਾਈ ਹੈ? ਕਿਸਾਨਾਂ ਨੇ ਬਣਾਈ ਹੈ ਨਾ। ਜਦੋਂ ਦਿੱਲੀ ਅੰਦੋਲਨ ਦੇ ਵਿੱਚ ਇਹ ਇੱਕ ਪਰਸੈਪਸ਼ਨ ਬਣੀ, ਇੱਕ ਪੂਰੇ ਲੋਕਾਂ 'ਚ ਇੱਕ ਮਾਹੌਲ ਬਣਿਆ ਕਿ ਅਕਾਲੀਆਂ ਕਾਂਗਰਸੀਆਂ ਨੇ ਤੰਗ ਕਰਿਆ, ਬਦਲਾਅ ਚਾਹੀਦਾ, ਤਾਂ ਉਹ ਬਦਲਾਅ ਦੇ ਨਾਅਰੇ ਦੇ ਵਿੱਚੋਂ ਹੀ ਇਹਨਾਂ ਦੇ ਮੰਨ ਲਓ ਪੈਰ ਥੱਲੇ ਬਟੇਰਾ ਆਇਆ। ਇਹ ਥੋੜ੍ਹੀ ਹੈ ਕਿ ਕੋਈ ਆਮ ਆਦਮੀ ਪਾਰਟੀ ਦੇ ਕੋਈ ਬਹੁਤ ਵੱਡੇ ਉਰੇ ਲੀਡਰ ਸੀਗੇ, ਬਹੁਤ ਵੱਡੀ ਪਾਰਟੀ ਸੀ, ਕੱਖ ਵੀ ਨਹੀਂ ਸੀ ਇਹ ਤਾਂ। ਉਹ ਬਦਲਾਅ ਦੇ ਨਾਅਰੇ 'ਚੋਂ ਕਿਸਾਨ ਮੂਵਮੈਂਟ ਦੇ ਵਿੱਚੋਂ ਇਹ ਸਰਕਾਰ ਨਿਕਲੀ ਹੈ ਤੇ ਹੁਣ ਸਾਡੀ ਬਿੱਲੀ ਸਾਨੂੰ ਮਿਆਉ ਇਹ ਕਰ ਰਹੇ ਹੈ। ਤੇ ਇਸ ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜਿਹੜਾ ਭਗਵੰਤ ਮਾਨ ਸਰਕਾਰ ਨੇ ਤਾਂ ਇਹ ਕਰਿਆ ਕਰਿਆ ਕਾਰਨ ਸਾਫ਼ ਨਜ਼ਰ ਆਉਂਦਾ, ਪਰ ਜਿਹੜਾ ਭਗਵੰਤ ਮਾਨ ਸਰਕਾਰ ਦੇ ਇਸ਼ਾਰੇ ਤੇ ਡੀਆਈਜੀ ਮਨਜੀਤ ਮਨਦੀਪ ਸਿੱਧੂ ਲਗਾਤਾਰ ਸੋਸ਼ਲ ਮੀਡੀਆ ਤੇ ਬੋਲਿਆ, ਉਹਦੇ ਤੇ ਮੈਂ ਕਹੂੰਗਾ ਵੀ ਉਹ ਵਜ਼ੀਰ ਖਾਂ ਵਾਲਾ ਰੋਲ ਹੈ ਜਿਹੜਾ ਉਹ ਡੀਆਈਜੀ ਮਨਜੀਤ ਸਿੱਧੂ ਕਰ ਰਹੇ ਆ। ਉਹ ਸਰਕਾਰ ਦੇ ਜੀ ਹਜ਼ੂਰੀਏ ਨੇ, ਜੀ ਸਦਕੇ ਬਣ ਕੇ ਰਹਿਣ। ਵਜ਼ੀਰ ਖਾਂ ਵੀ ਔਰੰਗਜ਼ੇਬ ਦਾ ਜੀ ਹਜ਼ੂਰੀਆ ਸੀ, ਪਰ ਉਹ ਡੀਆਈਜੀ ਸਿੱਧੂ ਇਹ ਅਜਿਹਾ ਇਸ ਕਰਕੇ ਕਰ ਰਹੇ ਨੇ ਕਿਉਂਕਿ ਉਹਨਾਂ ਦੀਆਂ ਸਿਆਸੀ ਇੱਛਾਵਾਂ ਨੇ। ਜਦੋਂ ਐਸਐਸਪੀ ਸੰਗਰੂਰ ਸੀਗੇ ਉਦੋਂ ਵੀ ਉਹ ਸਾਈਕਲ ਰੈਲੀਆਂ ਕਰਦੇ ਸੀ, ਪੰਜਾਬ ਸਰਕਾਰ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ ਦੇ ਨਾਅਰੇ ਲਾਉਂਦੇ ਸੀ। ਮਤਲਬ ਉਹ ਸਿਆਸੀ ਇੱਛਾ ਪਾਲ ਰਹੇ ਨੇ। ਸਿਆਸੀ ਇੱਛਾ ਪੂਰੀ ਕਰਨ ਲਈ, ਐਮਪੀ ਦੀ ਟਿਕਟ ਲੈਣ ਵਾਸਤੇ ਜਾਂ ਐਮਐਲਏ ਦੀ ਟਿਕਟ ਲੈਣ ਵਾਸਤੇ ਉਹ ਤਰਲੋ ਮੱਛੀ ਹੋ ਕੇ ਆਪਦੇ ਅਹੁਦੇ ਦੀ ਦੁਰਵਰਤੋਂ ਕਰਦੇ ਆ, ਆਪਦੇ ਅਹੁਦੇ ਨੂੰ ਦਾਅ ਤੇ ਲਾਉਂਦੇ ਆ, ਉਹ ਭਗਵੰਤ ਮਾਨ ਦੇ ਮੰਨ ਲਓ ਸੋਹਲੇ ਗਾ ਰਹੇ ਆ ਤੇ ਕਿਸਾਨਾਂ ਤੇ ਜ਼ਬਰ ਕਰਨ ਦੇ ਵਿੱਚ ਸਭ ਤੋਂ ਮੂਹਰੇ ਉਹਨਾਂ ਦਾ ਨਾਮ ਆਉਂਦਾ ਹੈਗਾ ਤੇ ਉਹ ਇਤਿਹਾਸ 'ਚ ਕਾਲੇ ਅੱਖਰਾਂ 'ਚ ਨਾਮ ਉਹਨਾਂ ਦਾ ਲਿਖਿਆ ਜਾਊਗਾ। ਤੇ ਉਹਨਾਂ ਦੀ ਸਿਆਸੀ ਇੱਛਾ ਤਾਂ ਪੂਰੀ ਹੋਣੀ ਦੂਰ ਦੀ ਗੱਲ ਹੈ, ਭਗਵੰਤ ਮਾਨ ਦੇ ਲਈ ਵੀ ਇਹ ਉਹਦੇ ਕੱਫਣ ਦੇ ਵਿੱਚ ਸਿਆਸੀ ਕਿੱਲ ਸਾਬਤ ਹੋ ਗਿਆ ਜਿਹੜੀ ਇਹ ਕਾਰਵਾਈ ਹੈ।
ਠੀਕ ਹੈ, ਤੁਹਾਨੂੰ ਲੱਗਦਾ ਕਿ ਕਿਸਾਨਾਂ ਨੂੰ ਦੱਬਿਆ ਨਹੀਂ ਜਾਂਦਾ, ਵੀ ਕਿਤੇ ਨਾ ਕਿਤੇ ਦਬਾਇਆ ਨਹੀਂ ਜਾ ਸਕਦਾ, ਜਿਵੇਂ ਦੇ ਚੱਲ ਰਹੇ ਨੇ ਪ੍ਰਦਰਸ਼ਨ, ਕਿ ਮੰਗਾਂ ਦੇ ਲਈ ਪ੍ਰਦਰਸ਼ਨ ਚੱਲਦੇ ਹੀ ਰਹਿਣੇ ਨੇ?
ਦੇਖੋ ਜੀ, ਜਿੰਨਾ ਸਮਾਂ ਕਿਸੇ ਕੌਮ ਦਾ, ਕਿਸੇ ਤਬਕੇ ਦੇ ਕੋਈ ਮੰਗਾਂ ਮਸਲੇ ਰਹਿਣਗੇ, ਓਨਾ ਸਮਾਂ ਸੰਘਰਸ਼ ਰਹਿਣਗੇ। ਇਹ ਮੁੱਢ ਕਦੀਮ ਤੋਂ ਰਿਹਾ। ਕੁਦਰਤ ਨੇ ਕੁਦਰਤ ਦੇ ਨਾਲ ਵੀ ਮਨੁੱਖ ਦਾ ਸੰਘਰਸ਼ ਰਿਹਾ। ਜਦੋਂ ਮੰਨ ਲਓ ਮਨੁੱਖ ਜੰਗਲਾਂ 'ਚ ਰਹਿੰਦਾ ਸੀ, ਅੱਗਾਂ ਲੱਗਦੀਆਂ ਸੀ, ਬਰਫ਼ ਪੈਂਦੀ ਸੀ, ਹੋਰ ਹੁੰਦਾ ਸੀ, ਉਹ ਕਦੇ ਉਹਨੇ ਅੱਗ ਬਾਲਣੀ ਸਿੱਖੀ, ਕਦੇ ਗੁਫਾ 'ਚ ਰਹਿਣਾ ਸਿੱਖਿਆ, ਕੱਚਾ ਮਾਸ ਖਾਂਦਾ ਸੀ, ਭੁੰਨਣਾ ਸਿੱਖਿਆ। ਹੌਲੀ ਹੌਲੀ ਮੰਨ ਲਓ ਕੁਦਰਤ ਦੇ ਨਾਲ ਸੰਘਰਸ਼ ਕਰਕੇ ਇੱਥੇ ਤੱਕ ਪਹੁੰਚਿਆ। ਅੱਜ ਆਪਦੀ ਰੋਜੀ ਰੋਟੀ ਦਾ ਸਾਡਾ ਸਾਧਨ ਹੈ ਖੇਤੀ, ਤੇ ਰੋਜੀ ਰੋਟੀ ਤੇ ਜੇ ਕੋਈ ਹਮਲਾ ਹੋਊਗਾ ਤੇ ਜੇ ਅਸੀਂ ਖੇਤੀ ਕਰਨ ਲਈ, ਅਨਾਜ ਪੈਦਾ ਕਰਨ ਲਈ ਮਿਹਨਤ ਕਰਦੇ ਹਾਂ ਤੇ ਉਸ ਅਨਾਜ ਨੂੰ ਕੋਈ ਲੁੱਟਣ ਆਊਗਾ, ਉਹ ਲੁੱਟ ਦੇ ਖਿਲਾਫ ਵੀ ਤਾਂ ਅਸੀਂ ਲੜਾਂਗੇ ਨਾ। ਉਹ ਵੀ ਸਾਡਾ ਮੰਨ ਲਓ ਸਾਡਾ ਕੁਦਰਤੀ ਹੱਕ ਵੀ ਹੈ ਤੇ ਸਾਡਾ ਸੰਵਿਧਾਨਕ ਹੱਕ ਵੀ ਹੈ। ਸਾਡੇ ਗੁਰੂਆਂ ਨੇ ਸਿਖਾਇਆ, ਸਾਡੇ ਜਿਹੜੇ ਆਜ਼ਾਦੀ ਦੇ ਪਰਵਾਨੇ ਆ ਭਗਤ ਸਿੰਘ ਹੋਰੀ, ਉਹਨਾਂ ਨੇ ਸਾਨੂੰ ਸਿਖਾਇਆ ਕਿ ਮਨੁੱਖ ਦੇ ਹੱਥੋਂ ਜਿੰਨਾ ਸਮਾਂ ਮਨੁੱਖ ਦੀ ਲੁੱਟ ਰਹੂਗੀ, ਓਨਾ ਸਮਾਂ ਸੰਘਰਸ਼ ਹੈ ਚੱਲਦੇ ਰਹਿਣਗੇ।
ਠੀਕ ਹੈ, ਬਿਲਕੁਲ ਜੀ। ਸੋ ਐਸਕੇਐਮ ਦੇ ਸੱਦੇ ਤੇ ਵੱਡਾ ਪ੍ਰਦਰਸ਼ਨ ਡੀਸੀ ਦਫ਼ਤਰਾਂ ਦੇ ਅੱਗੇ ਕਿਸਾਨਾਂ ਨੇ ਕੀਤੇ ਨੇ ਅਤੇ ਸਾਰੀਆਂ ਜਥੇਬੰਦੀਆਂ ਪਹੁੰਚੀਆਂ, ਜੋ ਕਹਿ ਰਹੀਆਂ ਨੇ ਕਿ ਪੰਜਾਬ ਸਰਕਾਰ ਨੇ ਧੱਕਾ ਕੀਤਾ ਕਿਸਾਨਾਂ ਨਾਲ, ਉਹ ਵੱਡਾ ਨੁਕਸਾਨ ਹੋਇਆ ਉੱਥੇ ਕਿਸਾਨਾਂ ਦਾ, ਕਿ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਖਮਿਆਜਾ ਭੁਗਤਣਾ ਪਵੇਗਾ। ਕੈਮਰਾਮੈਨ ਹਸਨ ਜੁਬਰਾਜ ਨਾਲ ਅਮਨਦੀਪ ਸਿੰਘ ਮਾਝਾ, punjabi lok channel.